ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਬਣਾ ਰਹੀ ਹਾਂ ਜੀ ਮਕਰੋਨੀ। ਮਕਰੋਨੀ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਇਹਨੂੰ ਉਬਾਲ ਲੈਂਦੇ ਹਾਂ ਅਤੇ ਉਬਾਲਣ ਤੋਂ ਬਾਅਦ ਮੈਨੂੰ ਹੁਣ ਗਰਮ ਪਾਣੀ ਪਾ ਕੇ ਜੀ ਉਬਾਲਣ। ਇੱਧਰ ਆਪਾਂ ਚੀਰਿਆ ਤੜਕਾ, ਲਾਲ ਟਮਾਟਰ ਅਤੇ ਪਿਆਜ਼, ਅਤੇ ਇੱਧਰ ਮੈਂ ਪਹਿਲਾਂ ਗੋਬਰ ਗੈਸ 'ਤੇ ਰੱਖੀ ਸੀ, ਹੁਣ ਮੈਂ ਇੰਡਕਸ਼ਨ 'ਤੇ ਰੱਖਤੀ। ਮਕਰੋਨੀ ਜਿਹੜੀ ਹੈਗੀ ਹੈ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਉਬਾਲ ਲੈਂਦੇ ਹਾਂ। ਉਬਾਲ ਕੇ, ਕਿਉਂਕਿ ਜਿਹੜੀ ਹੈਗੀ ਆ ਇਹ ਜਦੋਂ ਟਾਈਮ ਇਹ ਆਪਣਾ ਹੈ ਨਾ ਵੀ ਹੱਥ ਨਾਲ ਚੰਗੀ ਤਰ੍ਹਾਂ ਮਲੀ ਨਹੀਂ ਜਾਂਦੀ ਅਤੇ ਉਹਨਾਂ ਟਾਈਮ ਮਕਰੋਨੀ ਜਿਹੜੀ ਹੈ ਨਹੀਂ ਉਬਲਦੀ। ਅਤੇ ਹਲੇ ਇੱਕ ਦੋ ਮਿੰਟ ਤੱਕ ਇਹਨੂੰ ਆਪਾਂ ਹੋਰ ਉਬਾਲਾਂਗੇ ਅਤੇ ਉਸ ਤੋਂ ਬਾਅਦ ਮੈਂ ਇੱਧਰ ਰੱਖ ਲਿਆ ਜੀ ਤੜਕਾ, ਅਤੇ ਤੜਕਾ ਰੱਖ ਲਿਆ ਜੀ। ਹੁਣ ਜਿਹੜਾ ਘਿਓ ਸੀ ਹੋ ਗਿਆ ਗਰਮ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਿਆਜ਼ ਪਾਤਾ, ਜੀਰਾ ਪਾਤਾ ਜੀ, ਲਾਲ ਟਮਾਟਰ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਮਕਰੋਨੀ ਜਿਹੜੀ ਹੈਗੀ ਜੀ ਆਪਣੀ ਚੰਗੀ ਤਰ੍ਹਾਂ ਜਿਹੜੀ ਹੈਗੀ ਆ ਉਬਾਲ ਲਈ ਆਪਾਂ ਨੇ। ਉਬਾਲ ਕੇ ਜਿਹਨੂੰ ਮੈਂ ਗਰਮ ਪਾਣੀ 'ਚ ਉਹ ਧੋ ਕੇ ਸਮਾਰ ਕੇ, ਉਸ ਤੋਂ ਬਾਅਦ ਉਹਨੂੰ ਮੈਂ ਹੋਰ ਗਰਮ ਪਾਣੀ ਦੇ ਵਿੱਚ ਪਾਤਾ ਕਿ ਉੱਤੋਂ ਪਾ ਢੱਕਣ ਦੇ ਤਾ ਕਿ ਭਾਫ ਦੇ ਨਾਲ ਜਿਹੜੀ ਹੈਗੀ ਆ ਥੋੜ੍ਹੀ ਮੋਟੀ ਰਹਿ ਗਈ, ਉਹ ਬਣ ਜਾਣੀ ਆ। ਅਤੇ ਅਤੇ ਮੈਂ ਖਾ ਰਹੀ ਸੀ ਜੀ ਮੂੰਗਫਲੀ ਦੀ ਗੱਚਕ ਅਤੇ ਨਾਲ ਦੀ ਨਾਲ ਆਪਾਂ ਮਕਰੋਨੀ ਬਣਾ ਰਹੇ ਸੀਗੇ। ਚਲੋ ਜੀ, ਇੰਨੇ ਟਾਈਮ 'ਚ ਆਪਣਾ ਤੜਕਾ ਭੁੰਨ ਹੋ ਰਿਹਾ। ਪਲੀਜ਼ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ। ਲਓ ਜੀ, ਹੁਣ ਆ ਵੱਡੀ ਸਾਰੀ ਆਪਣੀ ਪੂਣੀ ਸੀ, ਇਹਦੇ ਵਿੱਚ ਮੈਂ ਉਬਾਲ ਲੈਣੀ ਆ, ਪੁਣ ਲੈਣੀ ਆ ਇਹਨੂੰ ਚੰਗੀ ਤਰ੍ਹਾਂ, ਜਿਹੜਾ ਇਹਦੇ ਵਿੱਚ ਪਾਣੀ ਆ ਉਹ ਜਿਹੜਾ ਹੈਗਾ ਨਿਕਲ ਜੂਗਾ। ਅਤੇ ਮੈਨੂੰ ਇਸ ਡੱਬੂ ਦੇ ਵਿੱਚ ਪਾ ਕੇ ਰੱਖਤਾ ਸੀਗਾ ਜੀ ਸੋਟੇ 'ਚ। ਅਤੇ ਆਪਾਂ ਦੋ ਵਾਰੀ ਕਰਕੇ ਜਿਹੜਾ ਹੈਗਾ ਇਹਨੂੰ ਜੀ ਪੁਣ ਲੈਣੇ ਆ ਕਿ ਜਿਹੜਾ ਇਹਦੇ ਵਿੱਚ ਪਾਣੀ ਆ ਉਹ ਨਿਕਲ ਜੂਗਾ, ਕਿ ਕਿਉਂਕਿ ਜੇ ਇਹ ਬਿਲਕੁਲ ਸੁੱਕੀ ਹੁੰਦੀ ਆ, ਜਿਹਦੇ ਵਿੱਚ ਪਾਣੀ ਰਹਿ ਜੇ, ਇਹ ਬਿਲਕੁਲ ਵੀ ਸਵਾਦ ਨਹੀਂ ਬਣਦੀ ਹੈਗੀ। ਤਾਂ ਕਰਕੇ ਜੀ ਹੁਣ ਬਸ ਇਹਨੂੰ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਆਪਾਂ ਲੂਣ ਅਤੇ ਲਾਲ ਮਿਰਚ, ਅਤੇ ਇੱਕ ਹੈਗਾ ਜੀ ਆਪਣੇ ਕੋਲੇ ਮੈਗੀ ਮਸਾਲਾ, ਉਹ ਪਾਉਂਗੀ ਮੈਂ। ਅਤੇ ਅਤੇ ਹੈਗਾ ਜੀ ਮੈਗੀ ਮਸਾਲਾ। ਅਤੇ ਉਸ ਤੋਂ ਬਾਅਦ ਮੈਂ ਪਾਉਂਗੀ ਜੀ ਇਹਦੇ ਵਿੱਚ ਮੈਗੀ ਮਸਾਲਾ ਅਤੇ ਨਾਲ ਹੀ ਪਾਉਂਗੀ ਮੈਂ ਚਾਟ ਮਸਾਲਾ, ਅਤੇ ਇਹਦੇ ਵਿੱਚ ਹੋਰ ਮੈਂ ਕੁਛ ਨਹੀਂ ਪਾਉਂਦੀ ਹੈਗੀ। ਅਤੇ ਹੁਣ ਮੈਂ ਇਹਦੇ ਵਿੱਚ ਪਾਉਣੀ ਹੈ ਜੀ ਆਹ ਮੈਗੀ ਮਸਾਲਾ, ਅਤੇ ਇਸ ਤੋਂ ਬਾਅਦ ਪਾਉਂਗੀ ਜੀ ਮੈਂ ਇਹਦੇ ਵਿੱਚ ਜਿਹੜਾ ਹੈਗਾ ਚਾਟ ਮਸਾਲਾ। ਅਤੇ ਇਹਦੇ ਵਿੱਚ ਹੋਰ ਕੁਛ ਵੀ ਨਹੀਂ ਪੈਂਦਾ ਹੈਗਾ, ਬਾਕੀ ਹੈ ਨਾ ਜਿੰਨਾ ਵੀ ਕੁਛ ਪਾਈ ਚੱਲੋ ਉਨਾ ਹੀ ਹੁੰਦਾ। ਅਤੇ ਹੁਣ ਮੈਂ ਇਹਦੇ ਵਿੱਚ ਪਾ ਦਿੰਦੀ ਹਾਂ ਜੀ ਚਾਟ ਮਸਾਲਾ, ਅਤੇ ਜਿਹਦੇ ਨਾਲ ਜਿਹੜੀ ਹੈਗੀ ਹੈ ਜੀ ਇਹ ਬਹੁਤ ਵਧੀਆ ਖੱਟ ਮਿੱਠੀ ਜਿਹੀ ਬਣ ਜਾਣੀ ਆ। ਅਤੇ ਇਹਨੂੰ ਪਾ ਕੇ ਜੀ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਮਕਰੋਨੀ ਆ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਅਤੇ ਲਓ ਜੀ, ਮਕਰੋਨੀ ਜਿਹੜੀ ਹੈਗੀ ਆ ਪਾਣੀ।
ਦੇਖੋ ਜੀ, ਆਪਾਂ ਉਬਾਲ ਲਈ ਇਹਨੂੰ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸੇ ਤਰ੍ਹਾਂ ਹੀ ਦੂਸਰੀ ਤਰ੍ਹਾਂ ਇੱਕ ਹੋਰ ਪਾ ਕੇ। ਹੁਣ ਆਪਾਂ ਜਿਹੜਾ ਹੈਗਾ ਮਿਕਸ ਕਰ ਲਾਂ। ਬਾਕੀ ਇਹਦੇ ਵਿੱਚ ਤੁਸੀਂ ਧਨੀਆ ਵਗੈਰਾ ਵੀ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਧਨੀਆ ਨਹੀਂ ਪਾਇਆ ਜੀ, ਕਿਉਂਕਿ ਸਹਿਜ ਨਹੀਂ ਖਾਂਦਾ ਧਨੀਆ ਵਾਲੇ। ਅਤੇ ਅਤੇ ਐਵੇਂ ਕਰਕੇ ਜੀ ਆਪਾਂ ਇੱਕ ਝਾਰਨੀ ਹੋਰ ਹੋ ਗਿਆ ਪਾਤੀ ਜੀ। ਲਓ ਜੀ, ਮੈਗੀ ਹੈਗੀ ਹੈ ਜਿਹੜੀ ਆਪਣੀ ਬਣ ਕੇ ਤਿਆਰ ਆ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੀ ਸੌਸ ਵਗੈਰਾ ਪਾ ਸਕਦੇ ਹਾਂ। ਬਾਕੀ ਜਿਹੜੀ ਇਹਦੇ ਵਿੱਚ ਚਿੱਟੀ ਕਰੀਮ ਹੁੰਦੀ ਹੈ ਜੋ ਵੀ ਪੈ ਜਾਂਦੀ ਹੈ, ਅਤੇ ਉਹ ਆਪਣੇ ਕੋਲ ਨਹੀਂ ਹੈਗੀ ਸੀ, ਤਾਂ ਕਰਕੇ ਜੀ ਹੁਣ ਆਪਾਂ ਇਹਦੇ ਵਿੱਚ ਸੌਸ ਪਾ ਲਾਂਗੇ ਜਦੋਂ ਵੀ ਖਾਣੀ ਹੈ ਕਿਸੇ ਨੇ। ਅਤੇ ਵੈਸੇ ਹੁਣ ਜਿਹੜੀ ਹੈਗੀ ਆਪਣੀ ਮਕਰੋਨੀ ਬਣ ਗਈ ਆ। ਜਿਹੜੇ ਚਾਟ ਮਸਾਲੇ ਨੇ ਇਹਦੇ ਵਿੱਚ ਜਿਹੜੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ, ਅਤੇ ਬਾਕੀ ਜਿਹੜਾ ਲੂਣ ਮਿਰਚ ਆ ਜਿਹੜਾ ਉਹ ਵੀ ਇਹਦੇ ਵਿੱਚ ਮਿਕਸ ਹੋ ਗਿਆ। ਅਤੇ ਮੈਂ ਇਸ ਵਾਰ ਇਹਦੇ ਵਿੱਚ ਹਲਦੀ ਨਹੀਂ ਪਾਈ, ਪਿਛਲੀ ਵਾਰ ਬਣਾਈ ਸੀ ਤਾਂ ਮੈਂ ਹਲਦੀ ਪਾ ਲਈ ਸੀ, ਮੈਨੂੰ ਵਧੀਆ ਨਹੀਂ ਲੱਗੀ, ਤਾਂ ਕਰਕੇ ਜੀ ਇਹਦੇ ਵਿੱਚ ਹਲਦੀ ਵਗੈਰਾ ਨਹੀਂ ਜ਼ਿਆਦਾ ਵਧੀਆ ਬਣਦੀ ਹਲਦੀ ਨਾਲ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਮਕਰੋਨੀ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਘੱਟ ਮਿੱਠੀ 'ਚ, ਕਿਉਂਕਿ ਜਿਹੜਾ ਲੂਣ ਮਿਰਚ ਹੁੰਦਾ ਜੀ ਉਹ ਵਧੀਆ ਪਾਇਆ ਸੀਗਾ। ਅਤੇ ਬਾਕੀ ਚਾਟ ਮਸਾਲਾ ਹੋ ਗਿਆ, ਮੈਗੀ ਮਸਾਲਾ ਹੋ ਗਿਆ, ਚੀਜ਼ਾਂ ਆਪਾਂ ਪਾਈਆਂ ਸੀ, ਬਹੁਤ ਵਧੀਆ ਬਣੀ ਸੀ। ਅਤੇ ਲਓ ਜੀ, ਹੁਣ ਮੈਂ ਇਹਨੂੰ ਕੱਢ ਲੈਂਦੀ ਹਾਂ ਪਲੇਟ ਦੇ ਵਿੱਚ, ਅਤੇ ਜਿਹਨੇ ਖਾਣੀ ਆ ਨਾ। ਦੇਖੋ ਜੀ ਕਿੰਨੀ ਵਧੀਆ ਬਣੀ ਹੈ। ਅਤੇ ਹੁਣ ਇਹਦੇ ਉੱਪਰ ਜੀ ਮੈਂ ਪਾ ਲੂੰਗੀ ਸੋਇਆ ਸੌਸ, ਅਤੇ ਪਰ ਮੈਂ ਤਾਂ ਨਹੀਂ ਆਪਦੇ ਤੇ ਸੌਸ ਪਾਈ ਜੀ, ਸਹਿਜ ਆਊਗਾ ਉਹਦੇ ਤੇ ਅਲੱਗ ਪਲੇਟ ਪਾ ਕੇ ਜਿਵੇਂ ਜਿਹੜੀ ਹੈਗੀ ਹੈ ਜੀ ਉਹਨੂੰ ਸੌਸ ਪਾ ਦਾਂਗੇ। ਅਤੇ ਬਾਕੀ ਜਿਹੜੀ ਹੈਗੀ ਆਪਾਂ ਇਹਨੂੰ ਢੱਕ ਦਿੰਦੇ ਹਾਂ। ਲਓ ਜੀ, ਸਹਿਜ ਸਕੂਲੋਂ ਆ ਗਿਆ, ਮੈਂ ਉਹਦੀ ਪਲੇਟ 'ਚ ਪਾਤੀ ਜੀ, ਲੈ ਉੱਪਰ ਪਾਤੀ ਆਪਣੀ ਸੌਸ। ਬਹੁਤ ਜ਼ਿਆਦਾ ਚਟਪਟੀ ਬਣੀ ਸੀਗੀ ਜੀ। ਅਤੇ ਪਾ ਕੇ ਉਸ ਤੋਂ ਬਾਅਦ ਜਾਣਾ ਜੀ ਸਹਿਜ ਨੇ ਟਿਊਸ਼ਨ, ਟਿਊਸ਼ਨ ਤੋਂ ਮੁੜੇ ਛੇ ਵਜੇ ਆਊਗਾ। ਅੱਗੇ ਤਾਂ ਜਿਹੜੀ ਹੈਗੀ ਸੀ ਆਪਾਂ ਘਰੇ ਬਣਾ ਲੈਂਦੇ ਸੀ ਸੌਸ, ਪਰ ਇਸ ਵਾਰ ਮੈਂ ਜਿਹੜੀ ਹੈਗੀ ਸੀਗੀ ਜੀ ਅਤੇ ਇੱਥੇ ਸੀਗਾ ਟਾਈਮ ਸ਼ਾਮ ਦਾ ਜੀ, ਧਾਰਾਂ ਧੁਰਾਂ ਦਾ ਆਪਾਂ ਨਿਬੇੜ ਲਿਆ, ਰੋਟੀ ਵੀ ਲਾ ਲਈ ਸੀਗੀ। ਅਤੇ ਦੁੱਧ ਨੂੰ ਦਿੰਦੀ ਸੀ ਮੈਂ ਉਬਾਲਾ ਇੰਡਕਸ਼ਨ 'ਤੇ। ਅਤੇ ਬਾਕੀ ਜਦ ਉਬਾਲਾ ਦੇ ਕੇ ਹੈ ਨਾ ਆਪਾਂ ਇੱਕ ਕੇਨੀ ਦੇ ਵਿੱਚ ਜਿਹੜਾ ਹੈਗਾ ਦੁੱਧ ਨੂੰ ਕੱਢ ਲੈਂਦੇ ਹਾਂ, ਕਿ ਜਿਹਨੇ ਮਿੱਠਾ ਪਾ ਕੇ ਪੀਣਾ ਮਿੱਠਾ ਪਾ ਲਊਗਾ, ਬਾਕੀ ਜਿਹਨੇ ਫਿੱਕਾ ਪੀਣਾ ਫਿੱਕਾ ਪੀ ਲਊ, ਬਾਕੀ ਜਿਹੜਾ ਬਚੂਗਾ ਉਹਦੀ ਆਪਾਂ ਜਮਾ ਲਾਂਗੇ ਜੀ ਦਹੀਂ। ਅਤੇ ਇੱਥੇ ਮੈਂ ਜੀ ਦੁੱਧ ਨੂੰ ਕੱਢ ਲਿਆ, ਉਬਾਲਾ ਆ ਗਿਆ, ਆਪਾਂ ਸਾਰਿਆਂ ਨੂੰ ਇੱਕ ਭਾਂਡੇ 'ਚ ਇਕੱਠੇ ਕੱਢ ਲੈਂਦੇ ਹਾਂ। ਬਾਕੀ ਸਾਰੇ ਫਿੱਕਾ ਪੀਂਦੇ ਨੇ ਜੀ, ਮੈਂ ਅਤੇ ਸਹਿਜ ਇਕੱਲਾ ਜਿਹੜਾ ਹੈਗਾ ਮਿੱਠੇ ਵਾਲਾ ਦੁੱਧ ਪੀਂਦੇ ਹੈਗੇ, ਬਾਕੀ ਆਪਣੇ ਸਾਰੇ ਫਿੱਕਾ ਪੀਂਦੇ ਨੇ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ, ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਪਲੀਜ਼ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਚਲੋ ਠੀਕ ਹੈ ਜੀ।
ਵੱਡੀ ਵਡਿਆਈ ਮਾਹੇ, ਆਪ ਪਾਏ ਜਾਨ ਸਮਾਹੇ। ਆਪ ਦਿਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਈ ਹੈ। ਇਕ ਸੋਗੀ ਇਕ ਰੋਗ ਵਿਆਪੇ, ਜੋ ਕਿਛ ਕਰੈ ਸੋ ਆਪੇ ਆਪੇ। ਮੁਲਕੀ ਮਤ ਪੂਰੀ ਅਨਹਦ ਸ਼ਬਦ ਲਖਾਈ। ਇਕ ਨਾ ਦੇਈ ਝੂਠੇ ਹੋਏ ਸਵਾਵੇ, ਇਕ ਹਠ ਕਰ ਮਰੇ ਨ ਕੀਮਤ ਪਾਏ। ਗਤ ਭਗਤ ਕੀ ਸਾਰ ਨ ਜਾਣੈ, ਬੂਝੇ ਸ਼ਬਦ ਕਮਾਈ। ਇਕ ਤੀਰਥ ਨਾਵੈ, ਅੰਨ ਨ ਖਾਵੈ, ਇਕ ਪਾਵੈ। ਰਾਮ ਨਾਮ ਬਿਨ ਮੁਕਤ ਨ ਹੋਈ, ਜਿਤ ਬਿਨ ਪਾਰ ਨ ਕੋਈ।